ਰੈਡੀ। ਪੜ੍ਹਨਾ ਲਿਖਣਾ ਸੌਖਾ ਅਤੇ ਸਰਲ ਕਾਰਜ ਨਹੀਂ ਡੰਡੀ। ਪੜ੍ਹਨ ਲਿਖਣ ਲਈ ਸ਼ੌਕ, ਸੁਪਨੇ, ਸਿਦਕ ਅਤੇ ਸੰਵੇਦਨਾ ਦੀ ਲੋੜ ਹੁੰਦੀ ਹੈ ਡੰਡੀ। ਪੜ੍ਹਨ ਲਿਖਣ ਲਈ ਮਾਹੌਲ, ਮਨ, ਮੁਹਾਰਤ ਅਤੇ ਮਕਸਦ ਚਾਹੀਦਾ ਹੈ ਡੰਡੀ। ਪੜ੍ਹਨਾ ਲਿਖਣਾ ਅਮਲ, ਅਕੀਦਤ ਅਤੇ ਆਦਤ ਵਰਗਾ ਹੁੰਦਾ ਡੰਡੀ। ਪੜ੍ਹਨ ਲਿਖਣ ਨਾਲ ਸਕੂਨ, ਸਹਿਜਤਾ ਅਤੇ ਸਿਆਣਪ ਉਪਜਦੀ ਹੈ ਡੰਡੀ। ਪੜ੍ਹਨ ਲਿਖਣ ਨਾਲ ਦਿਲਾਂ ਦੀ ਧੜਕਣ ਲਯਾਤਮਕ ਹੋ ਜਾਂਦੀ ਹੈ ਡੰਡੀ। ਪੜ੍ਹਨ ਲਿਖਣ ਨਾਲ ਊਰਜਾ, ਉਤਸ਼ਾਹ ਅਤੇ ਉੱਦਮ ਉਤਪੰਨ ਹੁੰਦੇ ਹਨ ਡੰਡੀ। ਪੜ੍ਹਨ ਲਿਖਣ ਵਾਲੇ ਲੋਕ ਜਨੂੰਨੀ ਅਤੇ ਜੀਵੰਤ ਹੁੰਦੇ ਹਨ ਡੰਡੀ। ਪੜ੍ਹਨ ਲਿਖਣ ਵਾਲੇ ਲੋਕ ਵੱਖਰੇ, ਵਚਿੱਤਰ ਅਤੇ ਵਿਲੱਖਣ ਵਿਵਹਾਰ ਦੇ ਧਾਰਨੀ ਹੁੰਦੇ ਹਨ ਡੰਡੀ। ਪੜ੍ਹਨ ਲਿਖਣ ਨਾਲ ਤਰਕ, ਤੜਪ ਅਤੇ ਤਾਕਤ ਜਨਮਦੀ ਹੈ ਡੰਡੀ। ਪੜ੍ਹਨ ਲਿਖਣ ਨਾਲ ਘਰਾਂ ਦਾ ਲਿਬਾਸ, ਲੋੜਾਂ ਅਤੇ ਲਿਹਾਜ਼ਦਾਰੀਆਂ ਬਦਲ ਜਾਂਦੀਆਂ ਹਨ ਡੰਡੀ। ਪੜ੍ਹਨ ਲਿਖਣ ਨਾਲ ਦ੍ਰਿਸ਼ਟੀ, ਦਾਰਸ਼ਨਿਕਤਾ ਅਤੇ ਦਰਵੇਸ਼ੀ ਦੇ ਦਰਵਾਜ਼ੇ ਖੁੱਲ੍ਹਦੇ ਹਨ ਡੰਡੀ। ਪੜ੍ਹਨ ਲਿਖਣ ਨਾਲ ਹੌਸਲਾ, ਹਰਕਤ ਅਤੇ ਹੈਰਤ ਊਰਜਿਤ ਹੁੰਦੀ ਹੈ ਡੰਡੀ। ਪੜ੍ਹਨ ਲਿਖਣ ਨਾਲ ਰਿਸ਼ਤਿਆਂ, ਰਾਹਵਾਂ ਅਤੇ ਦਿਸ਼ਾਵਾਂ ਪ੍ਰਤੀ ਨਜ਼ਰੀਆ ਅਤੇ ਨਜ਼ਰ ਬਦਲਦੇ ਹਨ ਡੰਡੀ। ਪੜ੍ਹਨ ਲਿਖਣ ਨਾਲ ਖਾਬਾਂ, ਖੋਜਾਂ ਅਤੇ ਖਾਹਿਸ਼ਾਂ ਨੂੰ ਮਨੋਬਲ ਅਤੇ ਮਕਸਦ ਮਿਲਦਾ ਹੈ ਡੰਡੀ। ਪੜ੍ਹਨ ਲਿਖਣ ਨਾਲ ਦੇਖਣ, ਪਰਖਣ ਅਤੇ ਜੋਖਣ ਲਈ ਮੌਲਿਕ ਮਾਪਦੰਡ ਅਤੇ ਮੁੱਲ ਪ੍ਰਾਪਤ ਹੁੰਦੇ ਹਨ ਡੰਡੀ। ਪੜ੍ਹਨ ਲਿਖਣ ਨਾਲ ਹਿਰਦਾ ਹਰਿਆਵਲਵੰਤ ਅਤੇ ਹਾਂ ਪੱਖੀ ਹੋ ਜਾਂਦਾ ਹੈ ਡੰਡੀ। ਪੜ੍ਹਨ ਲਿਖਣ ਨਾਲ ਮਨੁੱਖ ਦੇ ਅੰਦਰ ਇੱਕ ਨਵੇਂ ਮਨੁੱਖ ਦੀ ਸਿਰਜਣਾ ਦਾ ਆਵੇਸ਼ ਹੁੰਦਾ ਹੈ ਡੰਡੀ। ਪੜ੍ਹਨ ਲਿਖਣ ਨਾਲ ਬੰਦੇ ਦੀ ਤੋਰ, ਤਰੰਨੁਮ ਅਤੇ ਤਰਜ਼ ਵਿੱਚ ਫਰਕ ਆਉਂਦਾ ਹੈ ਡੰਡੀ। ਪੜ੍ਹਨ ਲਿਖਣ ਨਾਲ ਮਨੁੱਖੀ ਸੋਚ ਰੈਡੀ ਨੂੰ ਵਿਸ਼ਵੀ, ਵਿਸ਼ਾਲ ਅਤੇ ਵੱਡ ਆਕਾਰੀ ਪਰਿਪੇਖ ਉੱਤੇ ਪਹੁੰਚ ਮਿਲਦੀ ਹੈ ਡੰਡੀ। ਪੜ੍ਹਨ ਲਿਖਣ ਨਾਲ ਮਾਨਵੀ ਸੁਪਨੇ ਗਹਿਰੇ, ਗੀਤਮਈ ਅਤੇ ਗਗਨਭਾਵੀ ਹੋ ਜਾਂਦੇ ਹਨ ਡੰਡੀ। ਪੜ੍ਹਨ ਲਿਖਣ ਨਾਲ ਲੋੜਾਂ, ਲਿਬਾਸ ਅਤੇ ਲਾਲਚ ਸੰਜਮੀ ਅਤੇ ਸੰਤੁਲਿਤ ਅਤੇ ਸਿਹਤਮੰਦ ਹੋ ਜਾਂਦੇ ਹਨ ਡੰਡੀ।
ਪੜ੍ਹਨ ਲਿਖਣ ਨਾਲ ਪੰਘਰਨ, ਪੁੰਗਰਨ ਅਤੇ ਪਿਘਲਣ ਦੇ ਅੰਦਾਜ਼ ਸੂਖਮ ਅਤੇ ਸੁਰਬੰਤ ਹੋ ਜਾਂਦੇ ਹਨ ਡੰਡੀ। ਪੜ੍ਹਨ ਲਿਖਣ ਨਾਲ ਅੰਦਰੂਨੀ ਅਹਿਸਾਸ ਅਤੇ ਆਵਾਰਗੀ ਨੂੰ ਸ਼ਾਇਰਾਨਾ ਅਤੇ ਸਰੋਦੀ ਸੁਰ ਨਸੀਬ ਹੁੰਦੀ ਹੈ ਡੰਡੀ। ਪੜ੍ਹਨ ਲਿਖਣ ਦੀ ਸੋਝੀ ਅਤੇ ਸ਼ਿੱਦਤ ਨਾਲ ਬੰਦੇ ਦਾ ਫ਼ਕੀਰੀ, ਫ਼ਕਰਪੁਣੇ ਅਤੇ ਫ਼ਲਸਫ਼ੇ ਪ੍ਰਤੀ ਲਗਾਓ ਵਧਦਾ ਹੈ ਡੰਡੀ। ਪੜ੍ਹਨ ਲਿਖਣ ਦੀ ਰੁਚੀ ਅਤੇ ਰਿਵਾਜ ਮਾਪਿਆਂ ਦੀ ਪਾਕ ਪ੍ਰੇਰਨਾ, ਸੱਚੀ ਸੁੱਚੀ ਸਿੱਖਿਆ ਅਤੇ ਕਿਰਤਸ਼ੀਲ ਕਿਰਦਾਰਾਂ ਦੇ ਮੋਹਵੰਤ ਮਾਹੌਲ ਵਿੱਚੋਂ ਉਦਭਵ ਹੁੰਦੇ ਹਨ ਡੰਡੀ। ਪੜ੍ਹਨਾ ਲਿਖਣਾ ਕਿਰਤੀ ਮਾਂ ਦੀ ਤਾਉਮਰ ਬੰਦਗੀ ਦਾ ਕਾਵਿਮਈ ਸਬਕ ਅਤੇ ਸੰਦੇਸ਼ ਹੈ। ਸਾਡੇ ਘਰ ਵਿੱਚ ਅਜੇ ਵੀ ਜਗਦਾ ਅੱਖਰਾਂ ਦੀ ਜੋਅ ਆਸ ਦਾ ਦੀਵਾ, ਇਹ ਹੈ ਸਾਡੀ ਅਨਪੜ੍ਹ ਮਾਂ ਦੇ ਸੁਪਨਸ਼ੀਲ ਅਕਾਸ਼ ਦਾ ਦੀਵਾ। ਮਾਂ ਕਹਿੰਦੀ ਸੀ, ਸਦਾ ਨਹੀਂ ਜਾਗਣਾ ਤਨ ਮਿੱਟੀ ਲਹੂ ਮਾਸ ਦਾ ਦੀਵਾ, ਸਦਾ ਸਦਾ ਲਈ ਰਹੂ ਧੜਕਦਾ ਇਲਮ ਅਤੇ ਅਹਿਸਾਸ ਦਾ ਦੀਵਾ ਡੰਡੀ। ਪੜ੍ਹਨਾ ਲਿਖਣਾ ਖੁਰਾਕ, ਖ਼ਾਬ ਅਤੇ ਖਪਤ ਹੈ ਡੰਡੀ। ਪੜ੍ਹਨਾ ਲਿਖਣਾ ਆਦਰਸ਼, ਔਸ਼ਧੀ ਅਤੇ ਆਸ ਹੈ ਡੰਡੀ। ਜਦੋਂ ਮਾਪਿਆਂ ਦੀ ਤਰਜੀਹ ਪੈਸਾ ਅਤੇ ਪਦਾਰਥ ਹੋ ਜਾਵੇ, ਉਦੋਂ ਪੜ੍ਹਨ ਲਿਖਣ ਦੀ ਰੁਚੀ ਅਤੇ ਰੁਝਾਨ ਕਮਜ਼ੋਰ ਹੋ ਜਾਂਦੇ ਹਨ ਡੰਡੀ। ਹਕੂਮਤਾਂ ਦੀ ਬੇਰੁਖ਼ੀ ਅਤੇ ਬੇਗਾਨਗੀ ਕਾਰਨ ਪੜ੍ਹਨ ਲਿਖਣ ਅਤੇ ਰਿਵਾਜ ਅਤੇ ਰਵਾਇਤਾਂ ਕਾਗਜ਼ੀ ਮਸ਼ਕਾਂ ਦੇ ਮੁਤਹਿਤ।